ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਬਘਾਣਾ, ਜ਼ਿਲ੍ਹਾ Kapurthala ਵਿਖੇ, ਜਿੱਥੇ ਕਿ ਪਿੰਡ ਬਘਾਣਾ ਦੀ ਸਮੂਹ ਪੰਚਾਇਤ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਰਪੰਚ ਬਲਵਿੰਦਰ ਕੁਮਾਰ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਜ ਨਗਰ ਦੀ ਸਮੂਹ ਪੰਚਾਇਤ ਵੱਲੋਂ ਨਵ ਜੰਮੀਆਂ ਧੀਆਂ ਦੀ ਲੋਹੜੀ ਮਨਾਈ ਗਈ। ਉਹਨਾਂ ਦੱਸਿਆ ਕਿ ਪੰਚਾਇਤ ਵੱਲੋਂ ਲੋੜਵੰਦ ਧੀਆਂ ਦੇ ਕਾਰਜ ਵਿੱਚ ਵੀ ਸਹਾਇਤਾ ਕੀਤੀ ਜਾਂਦੀ ਹੈ ਤੇ ਇਸ ਮੌਕੇ ਆਯੂਸ਼ ਵਿਭਾਗ ਪੰਜਾਬ ਵੱਲੋਂ ਮੁਫਤ ਆਯੁਰਵੈਦਿਕ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ doctor Prempal, doctor Sunita Kumari, doctor Narinder Kaur, doctor Kanwardeep Singh, doctor Harvinder Bhagat, doctor Ravi Kumar, ਡਾਕਟਰਾਂ ਦੀ ਸਮੂਹ ਟੀਮ ਵੱਲੋਂ ਲੋੜਵੰਦ ਮਰੀਜ਼ਾਂ ਦੀ ਜਾਂਚ ਕਰਕੇ ਲੋੜਵੰਦ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਉਹਨਾਂ ਦੱਸਿਆ ਕਿ ਇਸ ਮੌਕੇ ਡਾਕਟਰ ਕੁਸਮ ਗੁਪਤਾ, ਜ਼ਿਲ੍ਹਾ ਆਯੁਰਵੈਦਿਕ ਅਤੇ ਯੂਨਾਨੀ ਅਫਸਰ Kapurthala ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਸਰਪੰਚ ਬਲਵਿੰਦਰ ਕੁਮਾਰ, ਰਾਮ ਲੁਭਾਇਆ ਪੰਚ, ਸਚਿਨ ਕੁਮਾਰ ਪੰਚ, ਸਰਜੀਤ ਕੌਰ ਪੰਚ, ਜਸਵਿੰਦਰ ਕੌਰ ਪੰਚ, ਨਿਸ਼ਾ ਸਹੋਤਾ, ਗੁਰਸ਼ਰਨਜੀਤ ਸਿੰਘ ਪੰਚ, ਬਲਵਿੰਦਰ ਸਿੰਘ ਪੰਚ, ਦੇਸਰਾਜ ਸਾਬਕਾ ਸਰਪੰਚ, ਨਛੱਤਰ ਕੌਰ ਆਂਗਣਵਾੜੀ ਵਰਕਰ, ਰਣਜੀਤ ਕੌਰ ਹੈਲਪਰ, ਬਲਵਿੰਦਰ ਕੌਰ, ਪਰਮਜੀਤ ਕੌਰ ਆਸ਼ਾ ਵਰਕਰ, ਪ੍ਰਭਦੀਪ ਸਿੰਘ, ਦਲਜੀਤ ਸਿੰਘ, ਕਿਸ਼ੋਰੀ ਲਾਲ, ਰਮਨਦੀਪ ਮਹਿਤਾ, ਪ੍ਰਵੀਨ ਝੰਮਟ, ਹਰੀਸ਼, ਵਿੱਕੀ, ਅਮਰਜੀਤ ਆਦਿ ਇਸ ਮੌਕੇ ਹਾਜ਼ਰ ਸਨ। ਆਓ ਇਸ ਲੋਹੜੀ ਵੰਡ ਆਓ ਇਸ ਲੋਹੜੀ ਵੰਡ ਸਮਾਗਮ ਅਤੇ ਫ੍ਰੀ ਮੈਡੀਕਲ ਕੈਂਪ ਬਾਰੇ ਬਾਕੀ ਜਾਣਕਾਰੀ ਲੈਂਦੇ ਹਾਂ ਸਰਪੰਚ ਬਲਵਿੰਦਰ ਕੁਮਾਰ ਜੀ ਪਾਸੋਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਦੀ ਗੱਲ ਆ ਕਿ ਬੇਟੀਆਂ ਦੀ ਲੋਹੜੀ ਪਾਈ ਆ ਤੇ ਮੈਂ ਸਾਰੀਆਂ ਭੈਣਾਂ ਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਉਹਨਾਂ ਨੂੰ ਬੇਟੀਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਪਾਲਣਾ ਤੇ ਵਧੀਆ ਪੜ੍ਹਾਉਣਾ। ਤੇ ਇਹ ਮੇਰੀ ਜਾਣੀ ਕਿ ਹੈ ਤੇ ਅਸੀਂ ਵੀ, ਮੇਰੇ ਵੀ ਤਿੰਨ ਬੇਟੀਆਂ ਸੀ ਤੇ ਉਹਨਾਂ ਨੇ ਵਧੀਆ ਪੜ੍ਹੀਆਂ, ਸਿੱਖਿਆ ਵੀ ਵਧੀਆ ਦੇਣੀ ਆ ਤੇ ਇਹਨਾਂ ਦੀ ਪੋਸ਼ਣ ਵੀ ਵਧੀਆ ਕਰਨਾ ਆ। ਤੇ ਇਸ ਕਰਕੇ ਮੈਂ ਕਹਿੰਦੀ ਆ ਅੱਜ ਕੱਲ੍ਹ ਕੋਈ ਫਰਕ ਨਹੀਂ ਹੈਗਾ ਬੇਟੇ ਤੇ ਬੇਟੀ ਵਿੱਚ। ਤੇ ਕਿਸੇ ਦੇ ਕਹਿਣ ਤੇ ਯਾਨੀ ਕਿ ਮੈਨੂੰ ਤਾਂ ਬਹੁਤ ਗੱਲਾਂ ਸੁਣਨੀਆਂ ਪਈਆਂ ਸੀ, ਪਰ ਮੈਂ ਇਹ ਕਹਿੰਦੀ ਹਾਂ ਮੈਨੂੰ ਹੁਣ ਖੁਸ਼ੀ ਆ ਕਿ ਹੁਣ ਬਹੁਤ ਸਮਾਂ ਬਦਲ ਗਿਆ ਆ। ਇਸ ਕਰਕੇ ਮੈਂ ਕਹਿਣਾ ਚਾਹੁੰਦੀ ਆ ਕਿ ਬੱਚਿਆਂ ਨੂੰ ਉੱਚੀ ਤੋਂ ਉੱਚੀ ਸਿੱਖਿਆ ਦਿਓ ਤੇ ਵਧੀਆ ਇਹਨਾਂ ਦਾ ਪਾਲਣ ਪੋਸ਼ਣ, ਮਾੜਾ ਵੀ ਦਿਲ ਵਿੱਚ ਨਹੀਂ ਇਹ ਲਿਆਉਣਾ ਕਿ ਮੇਰੇ ਬੇਟੀਆਂ ਆ। ਤੇ ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਜਿਨ੍ਹਾਂ ਨੂੰ ਸੁਨੇਹੇ ਭੇਜੇ ਸਾਰਿਆਂ ਨੇ ਸਾ- ਆਏ ਆ ਤੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਚਾਇਤ ਮੈਂਬਰ ਇਸ ਉਪਰਾਲਾ ਕਰਨ ਲਈ ਇਹਨਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ। ਫਿਰ ਛੋਟੇ ਬੱਚਿਆਂ ਦੀ ਮ- ਮਾਤਾਵਾਂ ਜੋ ਇੱਥੇ ਪਹੁੰਚੀਆਂ ਬੱਚਿਆਂ ਸਮੇਤ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਹੈ। ਇਦਾਂ ਦੇ ਉਪਰਾਲੇ ਹਰ ਕੋਈ ਪੰਚਾਇਤ ਨੂੰ ਕਰਨੇ ਚਾਹੀਦੇ ਹਨ। ਹੁਣ ਕੰਨਿਆਂ ਦਾ ਅਕਾਊਂਟ ਜਿਹੜਾ ਪੋਸਟ ਆਫਿਸ ਦੇ ਵਿੱਚ ਖੁੱਲ ਰਿਹਾ ਆ, ਉਹ ਢਾਈ ਸੌ ਰੁਪਏ ਦੇ ਨਾਲ ਖਾਤਾ ਖੁੱਲਦਾ ਹੈਗਾ ਆ ਤੇ ਵੱਧ ਤੋਂ ਵੱਧ ਆਪਾਂ ਇੱਕ ਸਾਲ ਦਾ ਡੇਢ ਲੱਖ ਰੁਪਏ ਜਮ੍ਹਾਂ ਕਰਵਾ ਸਕਦੇ ਹਾਂ। ਤੇ ਇਹ ਪੰਦਰਾਂ ਸਾਲ ਪੈਸੇ ਜਮ੍ਹਾਂ ਕਰਵਾਉਣੇ ਆ ਤੇ ਇੱਕੀ ਸਾਲ ਕੰਪਲੀਟ ਹੋਏ ਤੇ ਪੈਸੇ ਮਿਲਦੇ ਹਨ। ਅਠਾਰਾਂ ਸਾਲ ਦੀ ਉਮਰ ਵਿੱਚ ਬੱਚੇ ਜੇ ਉੱਚ ਐਜੂਕੇਸ਼ਨ ਪ੍ਰਾਪਤ ਕਰਦੀ ਆ ਤੇ ਉਹਨੂੰ ਅੱਧੇ ਪੈਸੇ ਉਸ ਟਾਈਮ ਵੀ ਮਿਲ ਸਕਦੇ ਆ ਜ਼ਰੂਰਤ ਪੈਣ ਤੇ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ ਇਸ ਪਿੰਡ ਬਘਾਣਾ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ, ਜਿਹੜਾ ਅੱਜ ਨਵੇਂ ਸਾਲ ਤੇ ਛੱਬੀ ਜਨਵਰੀ ਤੋਂ ਬਾਅਦ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦੇ ਦਿਨ ਦਾ ਮਹੀਨਾ ਹੈ। ਅੱਜ ਸ਼ੁਭ ਕੰਮ ਪਿੰਡ ਬਘਾਣਾ ਪੰਚਾਇਤ ਨਗਰ ਨਿਵਾਸੀ ਸਰਪੰਚ ਸਾਹਿਬਾਨ ਵੱਲੋਂ ਇੱਕੀ ਲੜਕੀਆਂ ਦੀ ਲੋਹੜੀ ਪਾਈ ਗਈ ਆ ਔਰ ਸ਼ਗਨ ਵਿਹਾਰ ਕੀਤਾ ਗਿਆ ਆ। ਬਹੁਤ ਅਸੀਂ ਇਹਨਾਂ ਦੇ ਰਿਣੀ ਆ, ਬਹੁਤ ਇਹਨਾਂ ਦੇ ਧੰਨਵਾਦੀ ਆ।
ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਸਰਪੰਚ ਸਾਹਿਬ, ਅੱਜ ਜਿਹੜਾ ਸਮਾਗਮ ਰੱਖਿਆ ਗਿਆ ਨਵ ਜੰਮੇ ਬੱਚਿਆਂ ਦੀ ਲੋਹੜੀ ਦਾ ਸਮਾਗਮ ਤੇ ਆਯੁਰਵੈਦ ਕੈਂਪ ਦਾ, ਇਹ ਕਿਸ ਮਨੋਰਥ ਤਹਿਤ ਰੱਖਿਆ ਗਿਆ ਜੀ?
Thank you ਜੀ। ਹਾਂਜੀ, ਇਹ ਅਸੀਂ ਆਪਣੀ ਪੰਚਾਇਤ ਵੱਲੋਂ ਜੀ ਅਸੀਂ ਬਹੁਤ ਵਧੀਆ ਉਪਰਾਲਾ ਕੀਤਾ ਸਾਡੀ ਪੰਚਾਇਤ ਵਿੱਚ, ਔਰ ਬੜਾ ਉਤਸ਼ਾਹ ਸੀ ਕਿ ਲੜਕੀਆਂ ਦੀ ਲੋਹੜੀ ਤਾਂ ਹਰੇਕ ਅਹ, ਵਰਗ ਪਾਉਂਦਾ ਹੈ, ਵੀ ਅਸੀਂ ਸਾਡੀ ਚੰਗੀ ਸੋਚ ਰੱਖੀਏ, ਚੰਗੇ ਸਮਾਜ ਦੀ, ਚੰਗੇ ਵਿਚਾਰਾਂ ਦੀ ਸਰਜਣਾ ਕਰੀਏ ਤਾਂ ਜੋ ਲੜਕੀਆਂ ਅਤੇ ਲੜਕਿਆਂ ਦੇ ਵਿੱਚ ਮਤਭੇਦ ਨਾ ਹੋ ਸਕੇ। ਅਸੀਂ ਸਾਰੇ ਮੈਂਬਰ ਪੰਚਾਇਤਾਂ ਨੇ ਅਸੀਂ ਸੁਝਾਅ ਕੀਤਾ ਕਿ ਅਸੀਂ ਇਹਨਾਂ ਨਵ ਜੰਮੀਆਂ ਲੜਕੀਆਂ ਇੱਕ ਸਾਲ ਦੀਆਂ ਜਿਹੜੀਆਂ ਹੋਣ, ਉਹਨਾਂ ਲਈ ਅਸੀਂ ਲੋਹੜੀ ਦਾ ਸਮਾਗਮ ਰਚੀਏ ਤਾਂ ਜੋ ਲੜਕੀਆਂ ਅਤੇ ਲੜਕਿਆਂ ਦੇ ਵਿੱਚ ਮਤਭੇਦ ਨਾ ਹੋਵੇ। ਅੱਜ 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 ਦੇ ਜ਼ਮਾਨੇ ਦੇ ਵਿੱਚ ਲੜਕੀਆਂ ਜਿਹੜੀਆਂ ਲੜਕਿਆਂ ਨਾਲੋਂ ਬਹੁਤ ਉੱਪਰ ਨੇ, ਚਾਹੇ ਐਜੂਕੇਸ਼ਨ ਦੇ ਵਿੱਚ ਗੱਲ ਕਰ ਲਓ, ਚਾਹੇ ਖੇਡਾਂ 'ਚ ਗੱਲ ਕਰ ਲਓ, ਚਾਹੇ ਰਾਜਨੀਤਿਕ ਪੱਧਰ 'ਤੇ ਗੱਲ ਕਰ ਲਓ। ਰਾਜਨੀਤਿਕ ਪੱਧਰ 'ਤੇ ਗੱਲ ਕਰ ਲਓ ਤਾਂ ਸਾਡੀ ਜਿਹੜੀ ਰਾਸ਼ਟਰਪਤੀ ਆ ਦੇਖ ਲਓ, ਉਹ ਇੱਕ ਔਰਤ ਵਾ।
ਔਰ ਬਹੁਤ ਮਾਣ ਵਾਲੀ ਗੱਲ ਹੈ ਕਿ ਇੱਕ ਹਿੰਦੁਸਤਾਨ ਦੀ ਜਿਹੜਾ ਪ੍ਰੈਜ਼ੀਡੈਂਟ ਹੈ, ਇੱਕ ਔਰਤ ਨੂੰ ਬਣਾਇਆ ਗਿਆ। ਇਸ ਲਈ ਚੰਗੀ ਸੋਚ ਲੜਕੀਆਂ ਦੇ ਵਿੱਚ ਰੱਖੀਏ, ਲੜਕੀਆਂ ਨੂੰ ਚੰਗੀ ਐਜੂਕੇਸ਼ਨ ਦਈਏ, ਚੰਗਾ ਗਿਆਨ ਦਈਏ, ਤਾਂ ਕਿ ਅੱਗੇ ਵੱਧ ਕੇ ਪੜ੍ਹ ਲਿਖ ਕੇ ਆਪਣਾ, ਆਪਣੇ ਮਾਤਾ ਪਿਤਾ ਦਾ, ਆਪਣੇ ਸਮਾਜ ਦਾ, ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਂ ਰੌਸ਼ਨ ਕਰ ਸਕਣ।
ਸਰਪੰਚ ਸਾਹਿਬ, ਧੀਆਂ ਦੇ ਵਿਆਹ ਦੇ ਵਿੱਚ, ਲੋੜਵੰਦ ਧੀਆਂ ਦੇ ਵਿਆਹ ਵਿੱਚ ਵੀ ਪੰਚਾਇਤ ਸਹਿਯੋਗ ਦੇ ਰਹੀ ਹੈ ਜੀ?
ਹਾਂਜੀ, ਸਾਡੀ ਪੰਚਾਇਤ ਵੱਲੋਂ ਹਰੇਕ ਵਰਗ ਦੀ ਲੜਕੀ, ਗਰੀਬ ਲੜਕੀ ਲਈ ਇਕਵੰਜਾ ਸੌ ਰੁਪਈਆ ਅਸੀਂ ਸ਼ਗਨ ਜਿਹੜਾ ਆਸ਼ੀਰਵਾਦ ਅਸੀਂ ਆਪਣੀ ਪੰਚਾਇਤ ਵੱਲੋਂ ਉਹਨਾਂ ਨੂੰ ਦੇ ਰਹੇ ਹਾਂ। ਔਰ ਇਹ ਜਿਹੜਾ ਉਪਰਾਲਾ ਆ, ਮੇਰੇ ਮੈਂਬਰ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈ, ਤਾਂ ਕਿ ਅਸੀਂ ਕੁਛ ਨਾ ਕੁਛ ਪਿੰਡ ਵਾਸਤੇ, ਸਮਾਜ ਵਾਸਤੇ, ਬੱਚੀਆਂ ਵਾਸਤੇ ਕੋਈ ਯੋਗਦਾਨ ਪਾਈਏ। ਪਰਮਾਤਮਾ ਨੇ ਕਿਹਾ, ਸੱਚੇ ਰਸਤੇ ਚੱਲਦੇ ਹਾਂ ਉਸਤਤ ਕਰੇ ਜਹਾਨ। ਜੇ ਅਸੀਂ ਚੰਗੇ ਕੰਮ ਕਰਾਂਗੇ, ਚੰਗੀ ਸੋਚ ਰੱਖਾਂਗੇ, ਚੰਗੀ ਵਿਚਾਰ ਵਿਚਾਰਧਾਰਾ ਰੱਖਾਂਗੇ, ਤਾਂ ਹੀ ਅਸੀਂ ਤਾਂ ਹੀ ਅਸੀਂ ਕੁਛ ਪਿੰਡ ਲਈ ਕੁਛ ਕਰ ਸਕਾਂਗੇ ਜੀ।
ਸਰਪੰਚ ਸਾਹਿਬ, ਅੱਜ ਦੇ ਸਮਾਜ ਨੂੰ ਤੇ ਨੌਜਵਾਨ ਪੀੜ੍ਹੀ ਦੇ ਧੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਨੌਜਵਾਨ ਪੀੜ੍ਹੀਆਂ ਨੂੰ, ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਲੜਕੀਆਂ ਤੇ ਲੜਕੇ ਚੰਗੀ ਐਜੂਕੇਸ਼ਨ ਲੈ ਕੇ ਨਸ਼ਿਆਂ ਤੋਂ ਰਹਿਤ, ਅੱਜ ਦਾ ਜਿਹੜਾ ਸਾਨੂੰ ਪਤਾ ਯੁੱਗ ਚੱਲ ਰਿਹਾ ਹੈ ਨਸ਼ਿਆਂ ਦਾ ਹੈ, ਅਸੀਂ ਹਰ ਨੌਜਵਾਨ ਨੂੰ, ਹਰ ਨੌਜਵਾਨ ਲੜਕੀ ਨੂੰ ਇਹ ਕਹਿ- ਕਹਿੰਦੇ ਹਾਂ ਕਿ ਨਸ਼ਿਆਂ ਤੋਂ ਰਹਿ ਕੇ ਚੰਗੀ ਐਜੂਕੇਸ਼ਨ ਵੱਲ ਧਿਆਨ ਦਿਓ, ਚੰਗੀ ਪੜ੍ਹਾਈ ਕਰੋ, ਚੰਗੀ ਪੜ੍ਹਾਈ ਕਰਕੇ ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕਰੋ ਔਰ ਚੰਗੀ ਸੋਚ, ਚੰਗੀ ਵਿਚਾਰਧਾਰਾ ਰੱਖ ਕੇ ਆਪਣਾ ਜਿਹੜਾ ਜੀਵਨ ਆ ਬਹੁਤ ਵਧੀਆ ਬਤੀਤ ਕਰੋ।
ਬਹੁਤ ਬਹੁਤ ਧੰਨਵਾਦ ਜੀ।
Thank you.